Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਦੇ ਚਰਨਾਂ ਪਾਸ ਨਮਸਕਾਰ ਹੈ। Waheguru ਜੀਓ, ਸੰਸਾਰ ਵਿੱਚ ਵਿਚਰਦਿਆਂ, ਭਜਨ ਬੰਦਗੀ ਕਰਦਿਆਂ ਜਿਹੜੇ ਦੁੱਖ ਨੇ ਤੇ ਸੁੱਖ ਨੇ, ਉਹ ਵਾਪਰਦੇ ਰਹਿੰਦੇ ਨੇ, ਚਾਹੇ ਉਹ ਧਾਰਮਿਕ ਹੋਵੇ, ਚਾਹੇ ਉਹ ਸੰਸਾਰੀ ਹੋਵੇ। ਇਹ ਜਿਹੜੀਆਂ ਛੱਲਾਂ ਨੇ, ਇਹ ਸੰਸਾਰ ਸਮੁੰਦਰ ਵਿੱਚ ਦੁੱਖ ਸੁੱਖ ਦੇ ਰੂਪ ਦੇ ਵਿੱਚ ਉੱਠਦੀਆਂ ਹੀ ਰਹਿੰਦੀਆਂ ਨੇ। ਜਿਨ੍ਹਾਂ ਨੇ ਸਮੁੰਦਰ ਨੂੰ ਤੱਕਿਆ ਹੈ, ਉਹ ਜਾਣਦੇ ਨੇ ਕਿ ਜਦੋਂ ਲਹਿਰਾਂ ਪਿੱਛੋਂ ਉੱਠ ਕੇ ਆਉਂਦੀਆਂ ਨੇ ਤੇ ਕਿਨਾਰੇ ਤੇ ਆ ਕੇ ਖਤਮ ਹੋ ਜਾਂਦੀਆਂ ਨੇ। ਪਰ ਇਹਦਾ ਇਹ ਭਾਵ ਨਹੀਂ ਹੈ ਕਿ ਜਿਹੜੀ ਲਹਿਰ ਖਤਮ ਹੋ ਗਈ ਹੈ ਤੇ ਇਸ ਤੋਂ ਬਾਅਦ ਕੋਈ ਹੋਰ ਲਹਿਰ ਨਹੀਂ ਆਉਣੀ, ਬਿਲਕੁਲ ਨਹੀਂ। ਸੰਗਤ ਜੀ, ਮਸਕੀਨ ਜੀ ਆਪਣੀ katha ਵਿੱਚ ਅਕਸਰ ਕਿਹਾ ਕਰਦੇ ਸਨ ਕਿ ਸਮੁੰਦਰ ਬਿਨਾਂ ਲਹਿਰਾਂ ਤੋਂ ਨਹੀਂ ਹੋ ਸਕਦਾ ਤੇ ਜੀਵਨ ਬਿਨਾਂ ਦੁੱਖਾਂ ਤੋਂ ਨਹੀਂ ਹੋ ਸਕਦਾ। ਇੱਕ ਦੁੱਖ ਦਾ ਖਾਤਮਾ ਹੁੰਦਾ ਹੈ ਤੇ ਦੂਸਰਾ ਕਿਸੇ ਹੋਰ ਰੂਪ ਦੇ ਵਿੱਚ ਆ ਜਾਂਦਾ ਹੈ। ਸੋ ਇਹਨਾਂ ਦੁੱਖਾਂ ਤੋਂ ਘਬਰਾਉਣਾ ਨਹੀਂ ਹੈ ਸੰਗਤ ਜੀ। ਵੱਡੇ ਜਿਗਰੇ ਕਰਕੇ guru ਮਹਾਰਾਜ ਜੀਆਂ ਦਾ ਓਟ ਆਸਰਾ ਤੱਕਣਾ ਹੈ, ਉਹਨਾਂ ਦਾ ਓਟ ਆਸਰਾ ਲੈ ਕੇ ਆਪਣਾ ਜੀਵਨ ਅੱਗੇ ਵਧਾਉਣਾ ਹੈ। ਸੰਗਤ ਜੀ, ਕੋਈ ਵੀ ਅੜਚਣ ਜਦੋਂ ਬਣ ਜਾਂਦੀ ਹੈ, ਕੋਈ ਸੌਰਦਾ ਸੌਰਦਾ ਕੰਮ ਵਿਗੜ ਜਾਂਦਾ ਹੈ ਤੇ ਉਹ ਸਾਡੇ ਪੁਰਾਣੇ ਕੀਤੇ ਹੋਏ ਜਿਹੜੇ ਕਰਮ ਹੁੰਦੇ ਨੇ, ਉਹਨਾਂ ਕਰਕੇ ਹੁੰਦਾ ਹੈ। ਜੇ ਕੋਈ ਚੰਗੇ ਕੰਮ ਸਾਡੇ ਅੱਗੇ ਆਉਂਦੇ ਨੇ, ਪੂਰਬਲੇ ਕੀਤੇ ਹੋਏ, ਜਾਂ ਕੋਈ ਪੁੰਨ ਅੱਗੇ ਆ ਜਾਂਦੇ ਹਨ, ਉਦੋਂ ਸਾਡੇ ਕੰਮ ਬੜੇ ਉੱਚ ਕੋਟੀ ਦੇ ਹੁੰਦੇ ਨੇ। ਭਾਵ ਕੋਈ ਪੂਰਬਲਾ ਕਰਮ ਆਇਆ ਹੈ ਤੇ ਉਹਦੇ ਕਰਕੇ guru ਰਾਮਦਾਸ ਜੀ ਦੇ ਦਰਾਂ ਦੇ ਦਰਸ਼ਨ ਹੋ ਜਾਂਦੇ ਨੇ। ਇਹ ਵੀ ਬਿਨਾਂ ਭਾਗਾਂ ਤੋਂ ਨਹੀਂ ਹੁੰਦੇ। ਭਾਵ ਕਿ ਜਦੋਂ ਪੁੰਨ ਸਾਹਮਣੇ ਆਉਂਦੇ ਹਨ ਸਮੇਂ ਦੇ ਚੱਕਰ ਚੱਲਦੇ ਚੱਲਦੇ, ਉਦੋਂ ਕੰਮ ਸੌਰਦੇ ਨੇ। ਪਰ ਜਦੋਂ ਕੋਈ ਮਾੜਾ ਕਰਮ ਅੱਗੇ ਆ ਜਾਂਦਾ ਹੈ, ਉਦੋਂ ਬਣੇ ਬਣੇ ਕੰਮ ਵਿਗੜ ਜਾਂਦੇ ਨੇ। ਤੇ ਉਹਨਾਂ ਕੰਮਾਂ ਨੂੰ ਪਾਰ ਕਰਨ ਵਾਸਤੇ ਸੰਗਤ ਜੀ, ਸਾਨੂੰ gurbani ਦਾ ਓਟ ਆਸਰਾ ਲੈਣਾ ਚਾਹੀਦਾ ਹੈ। ਜਦੋਂ ਵੀ ਕੋਈ ਦੁੱਖ ਆਣ ਪਵੇ ਸੰਗਤ ਜੀਓ, ਆਪ ਜੀ ਬਾਣੀ ਪੜ੍ਹਨੀ ਨਾ ਛੱਡੋ। ਜਿੰਨੀ ਵੱਧ ਤੋਂ ਵੱਧ ਹੋ ਸਕੇ ਆਪ ਜੀ ਓਨੀ ਬਾਣੀ ਦਾ ਪਹਿਰਾ ਵਧਾ ਦਿਓ। ਜੇ ਤੁਸੀਂ ਇੱਕ ਪਾਠ ਕਰਦੇ ਹੋ ਜਪਜੀ ਸਾਹਿਬ ਦਾ, ਤੇ ਮਾੜੇ ਸਮੇਂ ਵਿੱਚ, ਤੰਗੀ ਵਾਲੇ ਸਮੇਂ 'ਚ ਉਹਨੂੰ 5 ਕਰ ਦਿਓ, 11 ਕਰ ਲਓ। ਇਹਦੇ ਨਾਲ ਆਪ ਜੀ ਨੂੰ guru ਮਹਾਰਾਜ ਆਪਣੀ ਕਿਰਪਾ ਬਖਸ਼ਣਗੇ। ਆਪ ਜੀ ਦੇ ਦਿਲ ਦਾ ਜਿਹੜਾ ਹੌਸਲਾ ਹੈ, ਉਹ ਬਹੁਤ ਪ੍ਰਬਲ ਹੋਵੇਗਾ ਤੇ ਜਿਹੜੀਆਂ ਅੜਚਣਾਂ ਨੇ, ਉਹ gurbani ਦੇ ਪ੍ਰਤਾਪ ਕਰਕੇ ਖਤਮ ਹੋ ਜਾਂਦੀਆਂ ਨੇ। ਮਾੜਾ ਕਰਮ ਜਿਹੜਾ ਹੈ, ਉਹ ਕੱਟਿਆ ਜਾਂਦਾ ਹੈ ਸੰਗਤ ਜੀ। ਸੋ ਆਪ ਜੀ guru ਜੀਆਂ ਦੇ ਅੱਗੇ ਜਦੋਂ ਵੀ ਕੋਈ ਦੇਗ ਪ੍ਰਸ਼ਾਦ ਕਰਾਉਂਦੇ ਹੋ ਜਾਂ ਦੇਗ ਕਰਾ ਕੇ ਅਰਦਾਸ ਕਰਾਉਂਦੇ ਹੋ, ਆਪ ਜੀ ਕਿਰਪਾ ਕਰਕੇ guru ਜੀਆਂ ਦੇ ਅੱਗੇ gurbani ਦੀ ਭੇਟਾ ਰੱਖਿਆ ਕਰੋ। 51 ਪਾਠ, 101 ਪਾਠ, 125 ਪਾਠ, ਜਿੰਨੇ ਆਪ ਜੀ ਦੀ ਜਿੰਨੀ ਸਮਰੱਥਾ ਹੈ, ਆਪ ਜੀ ਸਦਾ ਅਰਦਾਸ ਦੇ ਨਾਲ gurbani ਦੀ ਭੇਟਾ ਵੀ ਦਿਆ ਕਰੋ ਸੰਗਤ ਜੀਓ। ਆਪ ਜੀ ਹਰ ਮੈਦਾਨ ਫਤਿਹ ਹੋਵੇਗੀ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।